ਕਰਕੇ ਹੋਈ ਹੋਵੇ। ਪਰ ਜਦੋਂ ਅਸੀਂ ਉਹਨਾਂ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਸਾਧ ਸੰਗਤ ਜੀ, ਤਿੰਨ ਬਚਨ ਪੜ੍ਹਦੇ ਹਾਂ, ਤਿੰਨਾਂ ਸ਼ਬਦਾਂ ਦੇ ਵਿੱਚ ਭਗਤ ਧੰਨਾ ਜੀ ਹੋਣਾਂ ਨੇ ਉਸ ਅਕਾਲ ਪੁਰਖ ਦਾ ਜ਼ਿਕਰ ਕੀਤਾ ਹੈ ਕਿ ਉਹ ਪ੍ਰਮਾਤਮਾ ਨੂੰ ਕਿੱਦਾਂ ਪਾਏ। ਰਾਜਸਥਾਨ ਦੇ ਇਲਾਕੇ ਦੇ ਵਿੱਚ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਇਹ ਭਗਤ ਧੰਨਾ ਜੀ ਹੋਣੀਂ, ਜੱਟ ਪਰਿਵਾਰ ਦੇ ਵਿੱਚੋਂ ਸੀ, ਇਹ ਭਗਤ ਧੰਨਾ ਜੀ ਹੋਣਾਂ ਦਾ ਜਨਮ ਹੋਇਆ। ਪਿੰਡ ਧੁਆਨ ਕਲਾਂ, ਜ਼ਿਲ੍ਹਾ ਟਾਂਕ, ਰਾਜਸਥਾਨ ਦੇ ਵਿੱਚ ਹੈ। ਤੇ ਸਾਧ ਸੰਗਤ ਜੀ, ਬਚਪਨ ਦੇ ਵਿੱਚ ਜਿਹੜਾ ਘਰ ਦਾ ਕੰਮ ਹੈ, ਉਹ ਖੇਤੀਬਾੜੀ ਦਾ ਹੈ। ਤੇ ਭਾਈ ਗੁਰਦਾਸ ਜੀ ਦੀ ਵਾਰ ਨੂੰ ਵੀ ਆਪਾਂ ਅੱਖੋਂ ਓਹਲੇ ਨਹੀਂ ਕਰ ਸਕਦੇ, ਕਿਉਂਕਿ ਉਹ ਬਾਣੀ ਦੇ ਵੇਦ ਵਿਆਸ ਨੇ। ਇਹ ਜਿਹੜਾ ਚਲਤ ਹੈ, ਇਹ ਸਾਰਾ ਵਾਪਰਿਆ, ਪਰ ਭਗਤ ਧੰਨਾ ਜੀ ਹੋਣਾਂ ਨੇ ਉਸ ਅਕਾਲ ਪੁਰਖ ਦੀ ਆਰਾਧਨਾ ਕੀਤੀ, ਕਿਉਂਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ ਆਉਂਦਾ, ਜਦੋਂ ਅਸੀਂ 1192 ਅੰਕ ਦੇ ਉੱਪਰ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਹੈ, ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਵਾਰ। ਉਹਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਭਗਤ ਧੰਨੇ ਬਾਰੇ ਲਿਖਦੇ ਨੇ, ਧੰਨੇ ਸੇਵਿਆ ਬਾਲ ਬੁੱਧ। ਹੁਣ ਬਾਲ ਬੁੱਧ ਦਾ ਭਾਵ ਹੈ, ਧੰਨੇ ਨੇ ਜਿਹੜਾ ਉਸ ਪਰਮਾਤਮਾ ਦੀ ਸੇਵਾ ਕੀਤੀ, ਭੋਲੇ ਭਨ ਦੇ ਵਿੱਚ ਕੀਤੀ ਹੈ। ਤੇ ਭੋਲੇ ਭਨ ਦੇ ਵਿੱਚ ਕੀਤੀ ਹੋਈ, ਜਦੋਂ ਮਨ ਵਿੱਚ ਕਪਟ ਤੇ ਲਾਲਸਾ ਨਾ ਹੋਵੇ ਕਿਸੇ ਚੀਜ਼ ਦੀ, ਤੇ ਸਾਧ ਸੰਗਤ ਜੀ, ਉਹ ਪਰਮਾਤਮਾ ਪ੍ਰਤੱਖ ਪ੍ਰਗਟ ਹੋ ਜਾਂਦਾ ਹੈ। ਜਦੋਂ ਅਸੀਂ ਲਾਲਚ ਕਰਕੇ, ਕੋਈ ਲਾਲਚ ਦੇ ਵਸੀਕਾਰ ਹੋ ਕੇ ਤੇ ਮਨ ਵਿੱਚ ਛਲ ਰੱਖ ਕੇ ਉਹ ਸੇਵਾ ਕਰਦੇ ਆ, ਉਹ ਸੇਵਾ ਜ਼ਿਆਦਾ ਪ੍ਰਵਾਨ ਨਹੀਂ ਹੁੰਦੀ। ਪ੍ਰਵਾਨ ਸੇਵਾ ਉਹ ਹੈ, ਸਤਿਗੁਰੂ ਜੀ ਕਹਿੰਦੇ, ਜਿਹੜੀ ਬਿਨਾਂ ਵਾਸ਼ਨਾਵਾਂ ਤੋਂ ਕੀਤੀ ਜਾਵੇ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਆਸਾ ਰਾਗ ਦੇ ਵਿੱਚ ਇਹ ਸ਼ਬਦ ਦਰਜ ਕੀਤਾ। ਸਤਿਗੁਰੂ ਜੀ ਕਹਿਣ ਲੱਗੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲੱਖ ਹੀਣਾ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਰੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਲੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮਹਿ ਗਣਿਆ। ਸਤਿਗੁਰੂ ਜੀ ਨੇ ਇੱਥੇ ਚਾਰ ਤੇ ਪੰਜ ਭਗਤਾਂ ਦਾ ਜ਼ਿਕਰ ਕੀਤਾ ਹੈ। ਪਹਿਲਾਂ ਸੈਣ ਨਾਈ ਭਗਤ ਨਾਮਦੇਵ ਜੀ, ਤੇ ਸਤਿਗੁਰੂ ਜੀ ਕਹਿੰਦੇ, ਭਾਈ ਇਹ ਭਗਤ ਰਵਿਦਾਸ ਜੀ ਹੋਣਾਂ ਨੇ ਉਹ ਪਰਮਾਤਮਾ ਦੀ ਸੇਵਾ ਕੀਤੀ, ਉਹਦੀ ਆਰਾਧਨਾ ਕੀਤੀ। ਤੇ ਫਿਰ ਸਤਿਗੁਰੂ ਜੀ ਕਹਿੰਦੇ, ਇਹ ਬਿਧ ਸੁਣ ਕੈ ਜਾਟਲੋ ਉਠ ਭਗਤੀ ਲਾਗਾ। ਇਹ ਸਾਰਾ ਕੁਝ ਆਪਣੀਆਂ ਅੱਖਾਂ ਦੇ ਨਾਲ ਚਲਤ ਭਗਤ ਧੰਨਾ ਜੀ ਨੇ ਦੇਖਿਆ ਕਿ ਇਹ ਭਗਤਾਂ ਨੇ ਰੱਬ ਨੂੰ ਕਿਵੇਂ ਪਾਇਆ, ਇਹ ਭਗਤਾਂ ਨੇ ਰੱਬ ਦੀ ਆਰਾਧਨਾ ਕਿਵੇਂ ਕੀਤੀ ਹੈ। ਤੇ ਜਦੋਂ ਉੱਥੋਂ ਇਹ ਸੋਝੀ ਮਿਲੀ, ਫਿਰ ਸਤਿਗੁਰੂ ਜੀ ਕਹਿੰਦੇ, ਇਹ ਬਿਧ ਸੁਣ ਕੈ ਜਾਟਲੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਜਦੋਂ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਭਗਤ ਧੰਨਾ ਜੀ ਲੱਗੇ ਨਾ, ਤੇ ਪ੍ਰਤੱਖ ਪਰਮਾਤਮਾ ਨੇ ਪ੍ਰਗਟ ਹੋ ਕੇ ਦਰਸ਼ਨ ਦਿੱਤੇ। ਤੇ ਸਾਧ ਸੰਗਤ ਜੀ, ਗੁਰੂ ਕੀ ਬਾਣੀ ਜਿਹੜੇ ਮੁਖ ਦੇ ਵਿੱਚੋਂ ਆਈ ਹੈ, ਉਹਦੇ ਵਿੱਚ ਤੇ ਉਸ ਅਕਾਲ ਪੁਰਖ ਦੇ ਵਿੱਚ ਕੋਈ ਭੇਦ ਨਹੀਂ, ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਉਸ ਹਿਰਦੇ ਦੇ ਵਿੱਚੋਂ ਨਿਕਲੀ ਬਾਣੀ। ਤੇ ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਹੁਣਾਂ, ਭਗਤ ਧੰਨਾ ਜੀ ਹੁਣਾਂ ਨੇ ਫਿਰ ਆਪਣੇ ਜੀਵਨ ਦੇ ਵਿੱਚ ਜਿਹੜੇ ਸ਼ਬਦ ਲਿਖੇ ਨਾ, ਉਹਨਾਂ ਦੇ ਵਿੱਚ ਇੱਕ ਸ਼ਬਦ ਆਉਂਦਾ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਸੰਤ ਜਨਾ ਗੁਣ ਗਾਏ। ਭਗਤ ਧੰਨਾ ਜੀ ਕਹਿੰਦੇ, ਅਸੀਂ ਉਹ ਪ੍ਰਮਾਤਮਾ ਨੂੰ, ਧਰਨੀ ਧਰ ਜਿਹੜਾ ਧਰਤੀ ਦਾ ਮਾਲਕ ਹੈ, ਉਹਦੀ ਆਰਾਧਨਾ ਕਰਕੇ ਪ੍ਰਮਾਤਮਾ ਨੂੰ ਸੇਵ ਕੇ ਉਹ ਪ੍ਰਮਾਤਮਾ ਦੇ ਦਰਸ਼ਨ ਕੀਤੇ। ਤੇ ਸਾਧ ਸੰਗਤ ਜੀ, ਇੱਕ ਸ਼ਬਦ ਅਸੀਂ ਨਿਤ ਪੜ੍ਹਦੇ ਹਾਂ ਆਰਤੀ ਦੇ ਵਿੱਚ ਵੀ। ਸਤਿਗੁਰੂ ਜੀ ਕਹਿੰਦੇ ਆ, ਭਗਤ ਧੰਨਾ ਜੀ ਹੁਣਾਂ ਦਾ ਬਚਨ ਸ਼ੁਰੂ ਹੁੰਦਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਭਾਵ ਭਗਤ ਧੰਨਾ ਜੀ ਹੁਣਾਂ ਨੇ ਪ੍ਰਮਾਤਮਾ ਦੀ ਭਗਤੀ, ਪ੍ਰਮਾਤਮਾ ਦੀ ਇਬਾਦਤ ਨੂੰ ਸਭ ਤੋਂ ਉੱਤਮ ਵਸੀਲਾ ਦੱਸਿਆ ਰੱਬ ਨੂੰ ਪਾਉਣ ਵਾਸਤੇ। ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਭਾਈ ਰੱਬ ਤੁਹਾਨੂੰ ਗੁਰੂ ਕੀ ਬਾਣੀ, ਗੁਰੂ ਕੇ ਸ਼ਬਦ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਤੇ ਜੇ ਅਸੀਂ ਕਹੀਏ ਕਿ ਭਾਈ ਬਾਹਰ ਦੀਆਂ ਸੇਵਾਵਾਂ ਕਰਕੇ ਸਾਨੂੰ ਰੱਬ ਮਿਲ ਜਾਏਗਾ, ਸਤਿਗੁਰੂ ਜੀ ਕਹਿੰਦੇ ਨਹੀਂ, ਬਾਣੀ ਨੂੰ ਪੜ੍ਹ ਕੇ ਹੀ ਤੈਨੂੰ ਪਰਮਾਤਮਾ ਦੇ ਦੀਦਾਰੇ ਹੋਣਗੇ, ਕਿਉਂਕਿ ਬਾਣੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਤੇ ਜਦੋਂ ਭਗਤ ਧੰਨਾ ਜੀ ਹੁਣਾਂ ਦਾ ਬਚਨ ਪੜ੍ਹਿਆ ਤੇ ਭਗਤ ਸਾਹਿਬ ਜੀ ਕਹਿੰਦੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੀ ਭਗਤੀ ਕਰਦੇ ਨੇ ਪ੍ਰਮਾਤਮਾ, ਤੂੰ ਉਹਨਾਂ ਦੇ ਕਾਰਜ ਆਪ ਸਵਾਰਨ ਵਾਸਤੇ ਆ ਜਾਂਦਾ ਹੈ। ਤੇ ਫਿਰ ਦੁਨੀਆ ਦੇ ਲੋਕਾਂ ਦੀਆਂ ਮੰਗਾਂ ਵੀ ਕਿੰਨੀਆਂ ਨੇ। ਤੇ ਸਾਧ ਸੰਗਤ ਜੀ, ਭਗਤ ਦੀ ਮੰਗ ਕੀ ਹੈ? ਭਗਤ ਨੇ ਕੋਈ ਕੋਠੀਆਂ ਨਹੀਂ ਮੰਗੀਆਂ, ਕੋਈ ਕਾਰਾਂ ਨਹੀਂ ਮੰਗੀਆਂ, ਕੋਈ ਕਾਰੋਬਾਰ ਨਹੀਂ ਮੰਗਿਆ ਰੱਬ ਦੇ ਕੋਲੋਂ। ਭਗਤ ਧੰਨਾ ਜੀ ਹੁਣਾਂ ਨੇ ਮੰਗਿਆ ਕੀ ਰੱਬ ਦੇ ਕੋਲੋਂ? ਭਗਤ ਸਾਹਿਬ ਜੀ ਕਹਿੰਦੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਨ ਨੀਕਾ, ਪਨੀਆ ਕਹਿੰਦੇ ਪੈਰ 'ਚ ਪਾਉਣ ਵਾਲੀ ਜੁੱਤੀ। ਛਾਦਨ ਨੀਕਾ ਅਨਾਜ ਮਾਂਗੂ ਸਤ ਸੀਕਾ, ਤੇ ਵਧੀਆ ਅਨਾਜ ਚਾਹੀਦਾ ਮੈਨੂੰ ਖਾਣ ਨੂੰ। ਇਹ ਕੁਛ ਦਾਲ ਚਾਹੀਦੀ ਹੈ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਇਹ ਚੀਜ਼ਾਂ ਮੰਗਣ ਤੋਂ ਬਾਅਦ ਭਗਤ ਧੰਨਾ ਜੀ ਉਹਨਾਂ ਨੇ ਘਰ ਦੀ ਇਸਤਰੀ ਵੀ ਚੰਗੀ ਮੰਗੀ ਹੈ। ਕਹਿਣ ਲੱਗੇ, ਪਨੀਆ ਛਾਦਨ ਨੀਕਾ ਅਨਾਜ ਮਾਂਗੂ ਸਤ ਸੀਕਾ, ਗਊ ਭੈਂਸ ਮਾਂਗੂ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਿ ਮੈਨੂੰ ਇੱਕ ਇਸਤਰੀ ਵੀ ਚੰਗੀ ਚਾਹੀਦੀ ਹੈ, ਘਰ ਦੇ ਵਿੱਚ ਦੁੱਧ ਹੋਵੇ, ਇੱਕ ਗਾਉ ਵੀ ਜਿਹੜੀ ਉਹ ਲਵੇਰੀ ਚਾਹੀਦੀ ਹੈ। ਇਹ ਭਗਤ ਦੀਆਂ ਮੰਗਾਂ ਨੇ। ਕੋਈ ਦੁਨੀਆ ਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਜਪਣ ਵਾਲੇ ਜਿੰਨੇ ਵੀ ਅਸੀਂ ਭਗਤਾਂ ਦਾ ਜ਼ਿਕਰ ਕਰੀਏ ਨਾ ਸਾਧ ਸੰਗਤ ਜੀ, 15 ਭਗਤ ਗੁਰਬਾਣੀ ਦੇ ਵਿੱਚ ਜਿਨ੍ਹਾਂ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ, ਜਿਨ੍ਹਾਂ ਦੇ ਵਿੱਚੋਂ ਸਾਧ ਸੰਗਤ ਜੀ ਜਿਹੜੇ ਵੀ ਭਗਤ ਨੇ ਰੱਬ ਨੂੰ ਪਾਇਆ, ਉਹਨਾਂ ਨੇ ਕੇਵਲ ਤੇ ਕੇਵਲ ਅਕਾਲ ਪੁਰਖ ਦੀ ਗੱਲ ਕੀਤੀ ਹੈ। ਐਸੇ ਮਹਾਨ ਭਗਤ, ਭਗਤ ਧੰਨਾ ਜੀ ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਸ਼ਬਦਾਂ ਦੀ ਵਿਚਾਰ ਨੂੰ ਜੇ ਖੋਲਾਂਗੇ ਤੇ ਸਾਧ ਸੰਗਤ ਜੀ, ਭਗਤ ਸਾਹਿਬ ਜੀ ਕਹਿੰਦੇ ਨੇ, ਇੱਕ ਜਿਹੜੀ ਕਛੂ ਕੁੰਮੀ ਹੈ ਨਾ ਜੀ, ਜਦੋਂ ਉਹ ਆਪਣੇ ਬੱਚੇ ਦਿੰਦੀ ਹੈ ਨਾ, ਤੇ ਉਹ ਪਾਣੀ ਤੋਂ ਬਾਹਰ ਆ ਕੇ ਆਪਣੇ ਬੱਚੇ ਨੂੰ ਦਿੰਦੀ ਹੈ। ਜਨਮ ਜਿਹੜਾ ਉਹ ਆਪਣੇ ਬੱਚਿਆਂ ਨੂੰ ਬਾਹਰ ਰੇਤ ਵਿੱਚ ਆ ਕੇ ਦਿੰਦੀ ਹੈ। ਤੇ ਬੱਚੇ, ਉਹਦਾ ਧਿਆਨ ਜਿਹੜਾ ਉਹ ਆਪਣੇ ਬੱਚਿਆਂ ਦੇ ਵਿੱਚ ਹੁੰਦਾ ਹੈ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਨਾ ਹੀ ਉਹਨਾਂ ਦੇ ਕੋਲ ਮਾਂ ਦਾ ਦੁੱਧ ਚੁੰਘਣ ਨੂੰ ਕੋਈ ਵਸੀਲਾ ਹੈ ਤੇ ਨਾ ਹੀ ਉਹਨਾਂ ਕੋਲ ਕੋਈ ਇਹੋ ਜਿਹੇ ਪੰਖ ਨੇ ਜਿਹੜੇ ਉੱਡ ਕੇ ਹਵਾ ਦੇ ਵਿੱਚ ਚਲੇ ਜਾਣ। ਪਰ ਉਹ ਧਿਆਨ ਇੰਨਾ ਕੁ ਉਹਨੇ ਆਪਣੇ ਬੱਚਿਆਂ ਵਿੱਚ ਰੱਖਿਆ, ਜਦੋਂ ਬੱਚੇ ਉਹ ਆਂਡਿਆਂ ਦੇ ਵਿੱਚੋਂ ਨਿਕਲੇ ਤੇ ਕੁਝ ਸਮੇਂ ਬਾਅਦ ਕਛੂ ਕੁੰਮੀ ਉਹ ਬੱਚਿਆਂ ਨੂੰ ਆਪਣੇ ਨਾਲ ਫਿਰ ਪਾਣੀ ਦੇ ਵਿੱਚ ਲੈ ਗਈ। ਇਹ ਹੈ ਉਹ ਉਦਾਹਰਨ ਪਹਿਲੀ। ਤੇ ਦੂਜੀ ਉਦਾਹਰਨ ਭਗਤ ਸਾਹਿਬ ਜੀ ਕਹਿਣ ਲੱਗੇ, ਜਿਹੜਾ ਪੱਥਰ ਦੇ ਵਿੱਚ ਜੀਵ ਪਿਆ ਹੈ ਨਾ, ਪਾਖਾਂਡ ਕੀਟ ਗੁਪਤ ਹੋਏ ਰਹਤਾ, ਤਾ ਚੋ ਮਾਰਗ ਨਾਹੀ। ਜਿਹੜਾ ਪੱਥਰ ਦੇ ਵਿੱਚ ਪਿਆ ਹੋਇਆ ਕੀੜਾ, ਉਹਨੂੰ ਕੋਈ ਮਾਰਗ ਨਹੀਂ ਦਿਖਦਾ। ਤੇ ਭਗਤ ਸਾਹਿਬ ਜੀ ਕਹਿਣ ਲੱਗੇ, ਉਹ ਪਰਮਾਤਮਾ ਤੇ ਵਿਸ਼ਵਾਸ ਰੱਖ, ਜਿਹੜਾ ਪਰਮਾਤਮਾ ਉਹ ਪੱਥਰ ਦੇ ਵਿੱਚ ਕੀੜੇ ਨੂੰ ਦੇ ਰਿਹਾ ਹੈ, ਉਹ ਪਰਮਾਤਮਾ ਤੇਰੀ ਵੀ ਪਾਲਣਾ ਕਰੇਗਾ। ਦੁਨੀਆ ਦੇ ਵਿੱਚ ਇਹੋ ਜਿਹੀਆਂ ਉਦਾਹਰਨਾਂ ਦੇ ਕੇ ਭਗਤ ਜੀ ਨੇ ਸਾਡੇ ਜੀਵਨ ਨੂੰ ਸਵਾਰਨ ਦਾ ਯਤਨ ਕੀਤਾ ਹੈ। ਤੇ ਸਾਧ ਸੰਗਤ ਜੀ, ਸਮਾਂ ਜਿਹੜਾ ਹੈ ਉਹ ਆਪਣੀ ਚਾਲ ਚੱਲੀ ਜਾਂਦਾ ਹੈ। ਤੇ ਭਗਤ ਧੰਨਾ ਜੀ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਵਿਚਾਰਾਂ ਤੇ ਬਹੁਤ ਨੇ, ਕਿਉਂਕਿ ਜੀਵਨ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸੱਤ ਨੂੰ ਕਮਾਇਆ ਹੈ। ਤੇ ਜਿਨ੍ਹਾਂ ਨੇ ਸੱਤ ਨੂੰ ਕਮਾਇਆ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਤੇ ਐਸੇ ਮਹਾਨ ਭਗਤ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਭਾਈ ਮਣੀ ਸਿੰਘ ਜੀ ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਤੇ ਭਾਈ ਮਣੀ ਸਿੰਘ ਉਹਨਾਂ ਦੇ ਜਨਮ ਤੇ ਵੀ ਆਪਾਂ 2-4 ਮਿੰਟ ਦੀ ਵਿਚਾਰ, ਜ਼ਿਆਦਾ ਨਹੀਂ।